ਹਾਂਜੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ 350 ਸਾਲਾ ਸ਼ਹੀਦੀ ਨੂੰ ਮਨਾਉਂਦਿਆਂ ਹੋਇਆਂ ਵੱਖ-ਵੱਖ ਸ਼ਹਿਰਾਂ, ਨਗਰਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਜੁੜ ਰਹੀਆਂ ਹਨ। ਮੱਘਰ ਦੀ, 10 ਮੱਘਰ ਨੂੰ ਜਿਹੜਾ ਹੈ ਸਤਿਗੁਰੂ ਜੀ ਦਾ ਸ਼ਹੀਦੀ ਦਿਹਾੜਾ ਹੈ ਤੇ 350 ਸਾਲਾ ਇਹ ਸ਼ਹੀਦੀ ਦਿਹਾੜਾ ਆ ਰਿਹਾ ਹੈ 10 ਮੱਘਰ ਨੂੰ, 25 ਸਤੰਬਰ, ਦਿਨ ਮੰਗਲਵਾਰ। ਤੇ ਸਤਿਗੁਰਾਂ ਜੀ ਨੇ ਜਦੋਂ ਉਹਨਾਂ ਦਾ ਆਪਾਂ ਜੀਵਨ ਪੜ੍ਹਦੇ ਹਾਂ, ਸੁਣਦੇ ਹਾਂ ਇਤਿਹਾਸਕਾਰਾਂ ਦੇ ਕੋਲੋਂ, ਤੇ ਵੇਖੋ, ਪ੍ਰਕਾਸ਼ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਅੰਮ੍ਰਿਤਸਰ ਦੀ ਧਰਤੀ ਤੇ ਹੋਇਆ ਹੈ। ਪਾਵਨ ਪਵਿੱਤਰ ਜਿਹੜੀ ਧਰਤੀ, ਗੁਰੂਆਂ ਦੀ ਵਰੋਸਾਈ ਹੋਈ ਧਰਤੀ, ਪਾਵਨ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ, ਇਸ ਜਗ੍ਹਾ ਦੇ ਉੱਤੇ ਪ੍ਰਕਾਸ਼ ਹੋਇਆ ਮਹਾਰਾਜ ਦਾ, ਜਿਹੜਾ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਹੈ। ਔਰ ਬਚਪਨ ਦੇ ਵਿੱਚ ਇੱਥੇ ਰਹੇ ਪਿਤਾ ਜੀ ਦੇ ਨਾਲ, ਉਹਨਾਂ ਦੇ ਕੋਲੋਂ ਗੁਰੂ ਘਰ ਦੀਆਂ ਸਾਖੀਆਂ, ਗੁਰਬਾਣੀ, ਇਹ ਸਭ ਕੁਝ ਉਹਨਾਂ ਨੇ ਜਿਹੜਾ ਹੈ ਸਰਵਣ ਕੀਤਾ। ਤੇ ਜਿਸ ਦਿਨ ਪ੍ਰਕਾਸ਼ ਹੁੰਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ, ਉਸ ਦਿਨ ਵੀ ਜਿਹੜਾ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਹ ਦਰਸ਼ਨ ਕਰਨ ਆਉਂਦੇ ਤੇ ਨਮਸਕਾਰ ਪਹਿਲਾਂ ਕਰਦੇ ਨੇ ਪੈਂਦੀਂ ਖਲੋ ਕੇ। ਆਖਣ ਲੱਗੇ, ਇਹ ਵੱਡਾ ਮਹਾਂਪੁਰਖ ਜਿਹੜਾ ਹੈ ਉਹਨਾਂ ਨੇ ਸਾਡੇ ਘਰ ਆਉਣਾ ਕੀਤਾ ਹੈ ਤੇ ਵੱਡੇ ਕਾਰਜ ਇਹ ਧਰਤੀ ਦੇ ਉੱਤੇ ਕਰਨਗੇ। ਸਮਾਂ ਪਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਨੰਦ ਕਾਰਜ ਵੀ ਹੋ ਗਏ ਤੇ ਬੜਾ ਲੰਮਾ ਸਮਾਂ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਾਬੇ ਬਕਾਲੇ ਸਾਹਿਬ ਦੀ ਧਰਤੀ ਦੇ ਉੱਤੇ ਉਹਨਾਂ ਨੇ ਚੌਂਕੜਾ ਮਾਰਿਆ। ਅੱਜ ਕੌਮ 'ਚ, ਪੰਥ 'ਚ ਘਾਟ ਹੈ ਤੇ ਕਿਸੇ ਚੀਜ਼ ਦੀ ਰੜਕਦੀ ਤੇ ਇਸੇ ਚੀਜ਼ ਦੀ ਘਾਟ ਹੈ। ਮਾਇਆ ਦੀ ਕੋਈ ਘਾਟ ਨਹੀਂ ਹੈ, ਕੱਪੜਾ ਲੀੜਾ ਭੰਡਾਰ ਲੱਗੇ ਪਏ ਨੇ, ਮਟੀਰੀਅਲਿਜ਼ਮ ਬੜਾ ਹੈ, ਘਰ ਜਿਹੜਾ ਹੈ ਘਰਾਂ ਵਾਲੇ ਪਾਸਿਓਂ ਵੀ ਬੜਾ ਮਜ਼ਬੂਤ ਹੋ ਗਿਆ ਸਿੱਖ, ਸਾਰੇ ਪਾਸਿਓਂ ਮਜ਼ਬੂਤ ਹੈ। ਜੇ ਪੰਥ ਵਿੱਚ ਅੱਜ ਘਾਟ ਹੈ ਤੇ ਚੌਂਕੜੇ ਦੀ ਘਾਟ ਹੈ, ਬੰਦਗੀ ਦੀ ਘਾਟ ਹੈ, ਜਪ ਦੀ ਘਾਟ ਹੈ, ਤਪ ਦੀ ਘਾਟ ਹੈ, ਸਾਧਨਾ ਦੀ ਘਾਟ ਹੈ, ਸਿਮਰਨ ਦੀ ਘਾਟ ਹੈ। ਬੜੇ ਸਮਾਗਮ ਵੀ ਹੋ ਰਹੇ ਨੇ, ਬੜੇ ਕੀਰਤਨ ਵੀ ਹੋ ਰਹੇ ਨੇ, ਬੜਾ ਕੁਝ ਹੋ ਰਿਹਾ, ਕਵੀਸ਼ਰੀ ਦਰਬਾਰ ਵੀ ਹੋ ਰਹੇ ਨੇ, ਢਾਡੀ ਦਰਬਾਰ ਵੀ, ਬੜਾ ਕੁਝ ਹੋ ਰਿਹਾ, ਕੀਰਤਨ ਸਮਾਗਮ, ਰਾਗ ਦਰਬਾਰ, ਬੜਾ ਕੁਝ ਹੋ ਰਿਹਾ। ਪਰ ਜੋ ਕੁਝ ਹੋਣਾ ਚਾਹੀਦਾ, ਉਸ ਤੋਂ ਲੀਹ ਤੋਂ ਗੱਡੀ ਉਤਰੀ ਹੋਈ ਆ।
ਸਾਧ ਘਟ ਗਏ, ਸੰਤ ਘਟ ਗਏ ਧਰਤੀ ਦੇ ਉੱਤੇ। ਖੈਰ, 25 ਵਰ੍ਹੇ ਗੁਰੂ ਤੇਗ ਬਹਾਦਰ ਸਾਹਿਬ ਨੇ ਚੌਂਕੜਾ ਮਾਰਿਆ ਤੇ ਜਿਸ ਦਿਨ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਫਿਰ ਉਹ ਹੋਣਾ ਹੀ ਸੀ ਜੋ ਕੁਝ ਮਹਾਰਾਜ ਕਹਿੰਦੇ ਹੁੰਦੇ ਸਨ ਕਿ ਇਹ ਵਿਰੋਧ ਵੱਧ ਗਿਆ। ਆਪਣੇ ਹੀ ਵਿਰੋਧ ਕਰਦੇ ਨੇ, ਬੇਗਾਨਾ ਨਹੀਂ ਕੋਈ ਕਰਦਾ। ਜਿਨ੍ਹਾਂ ਨੂੰ ਸਾੜਾ ਹੁੰਦਾ ਹੈ, ਜਿਨ੍ਹਾਂ ਨੂੰ ਕੋਈ ਤੰਗੀ ਆਉਂਦੀ ਹੈ, ਉਹੀ ਵਿਰੋਧ ਕਰਦੇ ਨੇ। ਦੋਵਾਂ ਤਰੀਕਿਆਂ ਨਾਲ ਵਿਰੋਧ ਆਉਂਦਾ ਹੈ। ਇੱਕ ਤੇ ਵਿਰੋਧ ਉਹ ਕਰਦੇ ਨੇ ਜਿਨ੍ਹਾਂ ਨੂੰ ਕੋਈ ਕਿਸੇ ਤੋਂ ਤੰਗੀ ਹੁੰਦੀ ਹੈ, ਤੇ ਦੂਸਰਾ ਵਿਰੋਧ ਉਹ ਕਰਦੇ ਨੇ ਜਿਨ੍ਹਾਂ ਨੂੰ ਸਾੜਾ ਹੁੰਦਾ, ਜਿਨ੍ਹਾਂ ਨੂੰ ਈਰਖਾ ਹੁੰਦੀ ਹੈ। ਬੰਦਾ ਵੇਖ ਕੇ ਹੀ ਈਰਖਾ ਪੈਦਾ ਹੋ ਜਾਂਦੀ। ਤੇ ਵਿਰੋਧ ਬੜਾ ਕੀਤਾ ਤੇ ਵਿਰੋਧ ਦੀ ਨੌਬਤ ਇੱਥੋਂ ਤੀਕਰ ਆ ਗਈ ਵੀ ਸ਼ੀਏ ਨੂੰ ਕਹਿ ਕੇ ਤੇ ਗੋਲੀ ਵੀ ਚਲਵਾਈ। ਮਸੰਦਾਂ ਨੇ ਸ਼ੀਏ ਨੂੰ ਕਹਿ ਕੇ ਤੇ ਗੋਲੀ ਵੀ ਚਲਵਾਈ। ਗੋਲੀ ਚੱਲਦੀ ਸਤਿਗੁਰਾਂ ਤੇ, ਸਤਿਗੁਰਾਂ ਨੂੰ ਛੂਹ ਕੇ ਮਸਤਕ ਨੂੰ ਕੋਈ ਛਰੇ ਨਿਕਲ ਗਏ, ਥੋੜ੍ਹਾ ਖੂਨ ਵਗਿਆ। ਆਖਣ ਲੱਗੇ, ਮਹਾਰਾਜ, ਅਸੀਂ ਰਹਿਣਾ ਨਹੀਂ ਬਾਬੇ ਬਕਾਲੇ ਹੁਣ। ਲਓ, ਇੱਥੋਂ ਗੱਲ ਸਾਡੀ ਹੁਣ ਆਰੰਭ ਹੋਣੀ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪ੍ਰਚਾਰ ਦੌਰੇ ਦੀ ਯਾਤਰਾ। ਤੇ ਸਤਿਗੁਰੂ ਜੀ ਮਹਾਰਾਜ ਹੁਣ ਪ੍ਰਚਾਰ ਦੌਰੇ ਤੇ ਨਿਕਲਦੇ ਨੇ। ਇਹ ਹੁਣ ਅਗਲੀ ਵੀਡੀਓ ਦੇ ਵਿੱਚ ਆਪਾਂ ਲੜੀਵਾਰ ਹੁਣ ਇਤਿਹਾਸ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਂਝਾ ਕਰਾਂਗੇ, ਇਹਦੇ ਨਾਲ ਜੁੜੇ ਰਵਾਂਗੇ। ਤੇ ਨਾਲ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਯਾਦਾਂ, ਉਹਨਾਂ ਦੀਆਂ ਗੱਲਾਂ, ਉਹਨਾਂ ਨੂੰ ਕਿਹੜੇ ਕਿਹੜੇ ਨਗਰਾਂ ਵਿੱਚ ਜਾ ਕੇ ਉਤਾਰਿਆ, ਕਿਹੜੇ ਕਿਹੜੇ ਨਗਰ ਉਹਨਾਂ ਨਵੇਂ ਵਸਾਏ, ਕਿੱਥੇ ਕਿੱਥੇ ਸਿੱਖਾਂ ਨੂੰ ਉਹਨਾਂ ਨੇ ਲਾਗ ਲਾਈ, ਗੁਰਤਾ ਦੀ, ਸਿੱਖੀ ਦੀ ਲਾਗ ਲਾਈ। ਤੇ ਜਿਹੜੇ ਪਹਿਲੇ ਬੂਟੇ ਲੱਗੇ ਹੋਏ ਸਨ ਗੁਰੂ ਨਾਨਕ ਸਾਹਿਬ ਜੀ ਦੇ ਹੱਥਾਂ ਦੇ ਜਾਂ ਸਾਡੇ ਪਿਛਲੇ ਗੁਰੂਆਂ ਦੇ ਹੱਥਾਂ ਦੇ ਬੂਟੇ ਲੱਗੇ ਹੋਏ ਸਨ, ਉਹਨਾਂ ਨੂੰ ਫੇਰ ਨਾਮ ਬਾਣੀ ਦਾ ਜਲ ਪਾ ਕੇ ਤੇ ਉਹਨਾਂ ਨੇ ਫੇਰ ਹਰਿਆ ਭਰਿਆ ਕੀਤਾ। ਲਓ, ਇਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵਿਚਾਰਾਂ ਕਰਾਂਗੇ। ਆਹ ਵੀਡੀਓ ਤੋਂ ਬਾਅਦ ਹੁਣ ਲੜੀਵਾਰ ਜਿਹੜੀਆਂ ਵੀਡੀਓ ਆਪਾਂ ਪਾਵਾਂਗੇ। ਸੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।